ਸਤਿ ਸ਼੍ਰੀ ਅਕਾਲ ਜੀ, Gurleen Boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਫੇਰ ਹੈਂਡ ਵਰਕ ਵਾਲੇ ਸੂਟਾਂ ਦੀ ਵੀਡੀਓ ਲੈ ਕੇ ਆਏ ਆ। ਅੱਜ ਵਾਲੇ ਸੂਟਾਂ ਦੇ ਵਿੱਚ ਕੁਝ ਆਪਣੇ ਨਾਰਮਲ ਰੇਂਜ ਦੇ ਸੂਟ ਰਹਿਣਗੇ ਤੇ ਕੁਝ ਆਪਣੇ ਜਿਵੇਂ ਥੋੜੇ ਜਿਹੇ ਹੈਵੀ ਸੂਟ ਆ, ਪਾਰਟੀ ਵੇਅਰ ਸੂਟ ਨੇ। ਤੁਸੀਂ ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ 7888350233, ਤੁਸੀਂ ਉਹ ਤੇ ਸਕਰੀਨਸ਼ਾਟ ਲੈ ਕੇ ਮੇਰੇ ਤੋਂ ਪ੍ਰਾਈਸ ਲੈ ਸਕਦੇ ਹੋ। ਕਈ ਭੈਣਾਂ ਨਾ ਜਿਵੇਂ ਮੈਨੂੰ ਫੋਟੋ ਭੇਜਦੀਆਂ ਨਹੀਂ, ਪਹਿਲਾਂ ਮੇਰੇ ਤੋਂ ਪ੍ਰਾਈਸ ਪੁੱਛਣ ਲੱਗ ਜਾਂਦੇ। ਪਲੀਜ਼ ਪਹਿਲਾਂ ਤੁਸੀਂ ਨਾ ਮੈਨੂੰ ਉਹਦਾ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ WhatsApp ਤੇ, ਫਿਰ ਮੇਰੇ ਤੋਂ ਪ੍ਰਾਈਸ ਲਿਆ ਕਰੋ। ਜੇ ਕਈ ਵਾਰ ਕਲਰ ਕਹਿ ਦਿੰਦੇ ਆ ਵੀ ਆਹ ਕਲਰ ਤੇ ਇਦਾਂ ਨਹੀਂ ਭੈਣੇ ਪਤਾ ਲੱਗਦਾ, ਕਿਉਂਕਿ ਬਹੁਤ ਜ਼ਿਆਦਾ ਸੂਟ ਬਣ ਰਹੇ ਆ, ਨਹੀਂ ਪਤਾ ਲੱਗਦਾ ਇੰਨਾ ਵੀਡੀਓ ਦੇ ਵਿੱਚ। ਕਈ ਪੁਰਾਣੀਆਂ ਵੀਡੀਓ ਭੈਣਾਂ ਦੇਖਦੀਆਂ ਨੇ, ਉਹੀ ਆਪਾਂ ਨੂੰ ਸਕਰੀਨਸ਼ਾਟ ਭੇਜ ਦੇਣ ਵੀ ਜਿਹੜਾ ਤੁਸੀਂ ਵੀਡੀਓ ਦੇਖਦੇ ਹੋ ਫਿਰ ਪਤਾ ਲੱਗ ਜਾਂਦਾ। ਪੁਰਾਣੀ ਵੀਡੀਓ ਤੁਸੀਂ ਕਹਿ ਦਿੰਦੇ, ਤੁਹਾਨੂੰ ਐਂ ਲੱਗਦਾ ਵੀ ਅੱਜ ਦੀ ਹੋਈ ਆ, ਕਈ ਵਾਰ ਪੁਰਾਣੀਆਂ ਵੀਡੀਓ ਹੁੰਦੀਆਂ ਨੇ ਹਨਾ, ਤੇ ਉਹਨਾਂ ਦੇ ਤੁਸੀਂ ਇਦਾਂ ਪ੍ਰਾਈਸ ਲੈ ਲਿਆ ਕਰੋ। ਤੇ ਬਾਕੀ ਰਿਹਾ ਤੁਸੀਂ ਪੁੱਛਦੇ ਵੀ ਆਪਣਾ ਸਟਾਰਟਿੰਗ ਰੇਂਜ ਜਿਹੜੀ ਪ੍ਰਾਈਸ ਦੀ ਆ, ਸਟਾਰਟਿੰਗ ਰੇਂਜ ਇਦਾਂ ਹੁੰਦੀ ਹੈ ਭੈਣੇ, ਜਿਵੇਂ ਸੈਮੀ ਕਰੇਪ ਦੇ ਵਿੱਚ ਸੂਟ ਹੋਊਗਾ, ਘੇਰਾ ਬਾਜੂ ਹਲਕਾ ਜਿਹਾ, ਜਿਵੇਂ ਆ ਦੇਖ ਸਕਦੇ ਹੋ ਤੁਸੀਂ, ਜਿਵੇਂ ਘੇਰੇ ਦੇ ਉੱਪਰ ਕੰਮ ਦਿੱਤਾ ਹੋਇਆ, ਸਲੀਵਸ ਦੇ ਉੱਪਰ ਕੰਮ ਦਿੱਤਾ, ਇਦਾਂ ਦਾ ਕੰਮ ਆਪਾਂ ਘੇਰੇ ਤੇ ਗਲੇ ਤੇ ਕਰਕੇ ਜਿਵੇਂ ਉਹਦੀ ਸਟਾਰਟਿੰਗ ਰੇਂਜ 9000, 8-9000 ਤੋਂ ਸ਼ੁਰੂ ਹੋ ਜਾਂਦੀ ਹੈ। ਸੈਮੀ ਕਰੇਪ ਦਾ ਸੂਟ ਵਿਦ ਸਟਿਚਿੰਗ ਪ੍ਰਾਈਸ ਹੁੰਦੇ ਆਪਣੇ। ਤੇ ਦੁਪੱਟਾ ਜਿਹੜਾ ਤੁਸੀਂ ਕਹੋਗੇ ਆਪਾਂ ਉਹ ਲਗਾ ਦਾਂਗੇ, ਔਰਗੈਂਜ਼ਾ ਦਾ ਜਾਂ ਚਨੌਨ ਦਾ ਜਿਹੜਾ ਦੁਪੱਟਾ ਕਹੋਗੇ ਉਹ ਲਾ ਦਾਂਗੇ। ਜੇ ਤੁਸੀਂ ਕਰਵਾਉਂਦੇ ਹੋ ਸੈਮੀ ਚਨੌਨ ਦੇ ਦੁਪੱਟੇ ਨਾਲ ਰੈਡੀ, ਤਾਂ ਉਹਦੇ ਪ੍ਰਾਈਸ ਦਾ ਫਰਕ ਪੈ ਜਾਊਗਾ। ਜਿਵੇਂ ਇਹ ਵਾਲਾ ਹੀ ਘੇਰਾ ਹੋ ਗਿਆ, ਜਿਵੇਂ ਇਹਦਾ ਤਾਂ ਕੰਮ ਹੈਗਾ ਚਾਕ ਘੇਰੇ ਤੇ, ਆਪਾਂ ਸਿਰਫ ਇਹੀ ਕੰਮ ਕੱਲਾ ਘੇਰੇ ਘੇਰੇ ਤੇ ਕਰ ਦਈਏ, ਬਣ ਓਨਾ ਕੁ ਜਾਣਾ। ਕਈ ਵਾਰ ਕੱਪੜੇ ਦਾ ਫਰਕ ਹੁੰਦਾ, ਜਿਵੇਂ ਇਹ ਕੱਪੜਾ ਥੋੜਾ ਜਿਹਾ ਵਧੀਆ ਲਗਾਇਆ ਹੋਇਆ ਆਪਣਾ, ਤੁਸੀਂ ਸੈਮੀ ਕਰੇਪ ਦੇ ਵਿੱਚ ਕਹੋਗੇ, ਉਹਦੇ ਵਿੱਚ ਆਪਣੀ ਸਟਾਰਟਿੰਗ ਰੇਂਜ 8 ਤੋਂ 9000 ਦੇ ਵਿੱਚ ਸਟਾਰਟਿੰਗ ਆ ਵਿਦ ਸਟਿਚਿੰਗ। ਤੇ ਫਿਨਿਸ਼ਿੰਗ ਆਪਾਂ ਇਦਾਂ ਹੀ ਕਰਕੇ ਦੇਵਾਂਗੇ, ਜਿਵੇਂ ਆਪਣੀ ਫਿਨਿਸ਼ਿੰਗ ਕੀਤੀ ਹੋਈ ਹੈ ਇਦਾਂ ਹੀ ਆਪਾਂ ਫਿਨਿਸ਼ਿੰਗ ਕਰਕੇ ਦੇਵਾਂਗੇ। ਇਹ ਸੂਟ ਦੇ ਆਪਾਂ ਜਿਵੇਂ ਹੁਣ ਨੈਕ ਦੇ ਉੱਪਰ ਕੰਮ ਕੀਤਾ ਹੋਇਆ ਦੇਖ ਸਕਦੇ ਹੋ, ਬਹੁਤ ਹੀ ਸੋਹਣਾ, ਜਿਵੇਂ ਆਪਾਂ ਇਹਦੇ ਵਿੱਚ ਵਰਕ ਜਿਹੜਾ ਕੀਤਾ, ਵਿੱਚ ਥ੍ਰੈਡ ਫਰੋਜੀ ਕਲਰ ਦਾ ਯੂਜ਼ ਕੀਤਾ, ਸਲੀਵਸ ਦੇ ਉੱਪਰ ਕੰਮ ਕੀਤਾ। ਇਹ ਸਿਰਫ ਇੱਕ ਕੱਪੜੇ ਦਾ ਜਿਵੇਂ ਕਹਿ ਲਓ ਫਰਕ ਆ। ਜੇ ਸੈਮੀ ਕਰੇਪ ਦੇ ਵਿੱਚ ਤੁਸੀਂ ਇਹ ਬਣਾਉਂਦੇ ਹੋ, ਤੁਹਾਡਾ ਇਹ ਸੂਟ ਜਿਵੇਂ 8-9000 ਦੀ ਰੇਂਜ ਦੇ ਵਿੱਚ ਬਣ ਜਾਊਗਾ ਵਿਦ ਸਟਿਚਿੰਗ। ਤੇ ਇਹ ਵਾਲਾ ਗੁਲਾਬ ਸਿਲਕ ਦੇ ਵਿੱਚ ਬਣਿਆ ਹੈ, ਜਿਹਨੂੰ ਮੋਡਾਲ ਸਿਲਕ ਵੀ ਕਹਿੰਦੇ ਆ, ਇਹਦੀ ਰੇਂਜ ਆਪਾਂ 10,000 ਤੱਕ ਰੱਖੀ ਹੋਈ ਹੈ, ਠੀਕ ਹੈ ਜੀ। ਨਾਲ ਇਹਦੇ ਸਲਵਾਰ ਬਣੀ ਹੋਈ ਹੈ ਤੇ ਚਨੌਨ ਦਾ ਦੁਪੱਟਾ ਲੇਸ ਲਾ ਕੇ ਆਪਾਂ ਜਿਹੜਾ ਹੈਗਾ ਦੁਪੱਟਾ ਰੈਡੀ ਕੀਤਾ, ਵਿੱਚ ਆਪਾਂ ਫਰੋਜੀ ਕਲਰ ਦਾ ਟੱਚ ਵੀ ਦਿੱਤਾ ਹੋਇਆ। ਤੇ ਸਿੰਪਲ ਸੋਬਰ ਜੀ, ਜਿਵੇਂ ਉਹਨਾਂ ਨੇ ਆਪਾਂ ਨੂੰ ਲੈਸ ਕਹੀ ਸੀ, ਆਪਾਂ ਉਦਾਂ ਦੀ ਲੈਸ ਲਾ ਕੇ ਹਲਕੇ ਜਿਹੇ ਜਿਵੇਂ ਬੱਚਿਆਂ ਵਾਸਤੇ ਸੂਟ ਬਣਾ ਕੇ ਭੇਜ ਰਹੇ ਆ ਉਹਨਾਂ ਦੇ, ਕਿ ਕਈ ਭੈਣਾਂ ਹੁੰਦੀਆਂ ਨੇ ਜਿਵੇਂ ਕਹਿੰਦੇ ਵੀ ਬੱਚੇ ਨਹੀਂ ਪਾਉਂਦੇ ਗੁਰਦੁਆਰਾ ਸਾਹਿਬ ਜਾਂ ਛੋਟੇ ਮੋਟੇ ਫੰਕਸ਼ਨ 'ਚ ਪਾਉਣੇ ਹੁੰਦੇ ਆ, ਵੀ ਇਦਾਂ ਦੇ ਸਿੰਪਲ ਸੂਟ ਚਾਹੀਦੇ ਆ, ਇਹ ਆਪਾਂ ਉਹਦੇ ਲਈ ਰੈਡੀ ਕੀਤਾ ਹੋਇਆ। ਜਿਵੇਂ ਬਹੁਤ ਹੀ ਸੋਹਣਾ ਇਹ ਹੈਗਾ ਕਲਰ ਆ, ਨਾ ਤਾਂ ਇਹ ਪਰਪਲ ਕਲਰ ਆ ਤੇ ਨਾ ਹੀ ਇਹ ਮਜੰਟਾ ਕਲਰ ਆ। ਜਿਵੇਂ ਭੈਣ ਨੇ ਥੋੜਾ ਜਿਹਾ ਮੈਨੂੰ ਇਹ ਗੱਲ ਕਹੀ ਸੀ ਵੀ ਥੋੜਾ ਜਿਹਾ ਮਜੰਟਾ ਕਾਲੇ 'ਚ ਹੋਵੇ, ਵੀ ਉਦਾਂ ਦਾ ਆਪਾਂ ਇਹ ਕਲਰ ਉਹਨਾਂ ਲਈ ਆਪਾਂ ਰੈਡੀ ਕੀਤਾ ਵਾ। ਬਹੁਤ ਹੀ ਸੋਹਣਾ ਜਿਵੇਂ ਸਿੰਪਲ ਸੋਬਰ ਜਿਹਾ ਸੂਟ ਬਣ ਕੇ ਜਾ ਰਿਹਾ ਵਾ। ਅੱਜ ਵਾਲੇ ਸੂਟ ਕੁਛ ਇਦਾਂ ਦੇ ਆ, ਹਲਕੇ ਜਿਹੇ ਨੇ, ਜ਼ਿਆਦਾ ਹੈਵੀ ਨਹੀਂ ਹੋਣਗੇ। ਸਿਰਫ ਇੱਕ ਕੱਪੜੇ ਕਰਕੇ ਇਹਨਾਂ ਦੀ ਰੇਂਜ ਹੈਗੀ ਆ 10,000, ਬਾਕੀ ਨਹੀਂ ਤੁਹਾਨੂੰ ਇਹ ਆਪਾਂ ਜੇ ਤੁਸੀਂ ਜਿਵੇਂ ਕਹਿੰਦੇ ਸੈਮੀ ਕਰੇਪ ਦੇ ਵਿੱਚ ਕਰਵਾਉਂਦੇ ਹੋ, ਤੁਹਾਨੂੰ 8000 ਦੀ ਰੇਂਜ ਦੇ ਵਿੱਚ ਇਹ ਰੈਡੀ ਮਿਲ ਜਾਣਗੇ। ਇਹ ਰਹੇਗਾ ਜੀ ਨੈਕਸਟ ਸੂਟ ਰਸਟ ਕਲਰ ਦੇ ਵਿੱਚ।
ਸਿਰਫ ਘੇਰੇ ਤੇ ਹਲਕੀ ਜਿਹੀ ਵੇਲ ਤੇ ਨੈਕ ਦੇ ਵਿੱਚ ਜਿਵੇਂ ਬਹੁਤ ਭੈਣਾਂ ਹਲਕਾ ਜਿਹਾ ਕੰਮ ਮੰਗਦੀਆਂ ਹੁੰਦੀਆਂ ਨੇ, ਉਹਨਾਂ ਲਈ ਸਭ ਤੋਂ ਵਧੀਆ ਇਹ। ਜਿਹੜਾ ਸਟੱਫ ਆ, ਇਹ ਰਹੂਗਾ ਜੀ ਸਾਟਨ ਡੁਪੀਅਨ, ਜਿਹੜੀ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਆਪਣੇ ਕੋਲੇ ਲੱਗ ਰਹੀ ਆ। ਭੈਣਾਂ ਇਹਨੂੰ ਪਸੰਦ ਵੀ ਬਹੁਤ ਕਰ ਰਹੀਆਂ ਨੇ ਕਿਉਂਕਿ ਸਟੱਫ ਬਹੁਤ ਵਧੀਆ, ਇੱਕ ਤਾਂ ਬਲ ਘੱਟ ਪੈਂਦੇ ਆ, ਬਾਕੀ ਪ੍ਰਾਈਸ ਬਿਲਕੁਲ ਸਹੀ ਹੈ ਇਹਦੀ। ਤੇ ਇਹਦੇ ਵਿੱਚ ਹਰ ਇੱਕ ਕਲਰ ਆਪਾਂ ਨੂੰ ਮਿਲ ਜਾਂਦਾ ਵਾ। ਨੈਕ ਦੇ ਉੱਪਰ ਬਹੁਤ ਸੋਹਣਾ ਰਾਊਂਡ ਦੇ ਵਿੱਚ ਵਰਕ ਕੀਤਾ ਹੈ, ਸਲੀਵਸ ਦੇ ਉੱਪਰ ਵਰਕ ਕੀਤਾ ਹੈ ਤੇ ਚਾਕਾਂ ਦੀ ਫਿਨਿਸ਼ਿੰਗ ਆਪਾਂ ਜਿਵੇਂ ਉਹਦੇ ਨਾਲ ਸਮੋਸੀ ਨਾਲ ਦਿੱਤੀ ਆ। ਸਿੰਪਲ ਫਿਨਿਸ਼ਿੰਗ ਕੀਤੀ ਆ, ਟਿਸ਼ੂ ਨਹੀਂ ਲਗਾਏ, ਸਮੋਸੀ ਨਾਲ, ਜਿਹਨੂੰ ਆਪਾਂ ਚੰਪਾ ਲੇਸ ਕਹਿ ਦਿੰਦੇ ਆ, ਉਹਦੇ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੁਸੀਂ ਜਦੋਂ ਮੈਨੂੰ ਵੀ ਫੋਨ, ਕਈ ਭੈਣਾਂ ਨਾ ਜਿਵੇਂ ਡਰਦੀਆਂ, ਫੋਨ ਹੀ ਨਹੀਂ ਕਰਦੀਆਂ ਵੀ ਪਤਾ ਨਹੀਂ ਕਿੱਦਾਂ ਮੂਹਰੋਂ ਰਿਸਪੌਂਸ ਕਰਨਗੇ। ਜੇ ਕਿਸੇ ਟਾਈਮ ਫੋਨ ਨਹੀਂ ਵੀ ਚੱਕਿਆ ਜਾਂਦਾ, WhatsApp ਤੇ ਮੈਸੇਜ ਕਰ ਦਿਆ ਕਰੋ, ਪਰ ਆਪਾਂ ਹਰ ਇੱਕ ਦਾ ਫੋਨ ਅਟੈਂਡ ਜ਼ਰੂਰ ਕਰੀਦਾ ਵੀ ਕੋਸ਼ਿਸ਼ ਇਹੀ ਹੁੰਦੀ ਆ ਵੀ ਹਰ ਇੱਕ ਭੈਣ ਦਾ ਫੋਨ ਆਪਾਂ ਚੱਕੀਏ, ਵੀ ਜਿਵੇਂ ਮਰਜ਼ੀ ਤੁਸੀਂ ਆਪਾਂ ਤੋਂ ਫੋਨ ਕਰਕੇ ਪ੍ਰਾਈਸ ਲੈ ਸਕਦੇ ਹੋ, ਹਨਾ। ਤੇ ਇਹ ਦੁਪੱਟੇ ਤੇ ਆਪਾਂ ਫਿਨਿਸ਼ਿੰਗ ਕੀਤੀ ਹੋਈ ਆ, ਬਿਲਕੁਲ ਹਲਕੀ ਜਿਹੀ ਫਿਨਿਸ਼ਿੰਗ ਚਨੌਨ ਦੇ ਦੁਪੱਟਿਆਂ ਨਾਲ ਇਹ ਵਿਦ ਸਟਿਚਿੰਗ ਸੂਟ ਨੇ ਜਿਹੜੇ ਪ੍ਰਾਈਸ ਤੁਹਾਨੂੰ ਦੱਸਿਆ, ਹਨਾ। ਤੇ ਕੁਛ ਇਹਦੇ ਵਿੱਚ ਹੈਵੀ ਵਰਕ ਵਾਲੇ ਸੂਟ ਆ, ਉਹਨਾਂ ਦਾ ਪ੍ਰਾਈਸ ਆਪਾਂ ਨਹੀਂ ਮੈਂਸ਼ਨ ਕਰਦੇ ਕਿਉਂਕਿ ਕਈ ਭੈਣਾਂ ਜਿਵੇਂ ਆਪਾਂ ਨੂੰ ਪ੍ਰਾਈਸ ਦੱਸਣ ਤੋਂ ਵੀ ਮਨਾ ਕਰ ਦਿੰਦੇ, ਜਿਨ੍ਹਾਂ ਦੇ ਆਪਾਂ ਸੂਟ ਔਨ ਆਰਡਰ ਰੈਡੀ ਕਰਦੇ ਆ। ਨੈਕਸਟ ਸੂਟ ਜਿਹੜਾ ਹੈਗਾ, ਉਹ ਵੀ ਆਪਣਾ ਇਦਾਂ ਹੀ ਬਣਿਆ ਹੋਇਆ ਸੂਟ। ਇਹਦੇ ਕੱਲੇ ਚਾਕਾਂ ਤੇ ਆਪਾਂ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਚਾਕਾਂ ਦੇ ਉੱਪਰ। ਇਹਦੇ ਵਿੱਚ ਆਪਾਂ ਥ੍ਰੈਡ ਕਲਰ, ਫਰੋਜ਼ੀ ਕਲਰ ਦਾ ਥ੍ਰੈਡ ਯੂਜ਼ ਕੀਤਾ ਹੋਇਆ ਤੇ ਇਹ ਸੈਮੀ ਕਰੇਪ ਦੇ ਵਿੱਚ ਰਹੇਗਾ। ਸੈਮੀ ਕਰੇਪ ਦੇ ਵਿੱਚ ਨੈਕ ਦੇ ਉੱਪਰ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਜਿਹੜਾ ਆਪਾਂ ਨੈਕ ਦੇ ਉੱਪਰ ਕੀਤਾ ਨਾ, ਬਹੁਤ ਹੀ ਸੋਹਣਾ। ਵਿੱਚ ਆਪਾਂ ਬੀ ਦੇ ਕੇ ਰਾਊਂਡ ਦੇ ਵਿੱਚ ਨੀਚੇ ਨੂੰ ਆਪਾਂ ਬੂਟਾ ਦਿੱਤਾ ਹੋਇਆ। ਸਲੀਵਸ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਦੋ ਤਿੰਨ ਬਾਰਡਰ ਆਪਾਂ ਸਲੀਵਸ ਦੇ ਉੱਪਰ ਦਿੱਤੇ ਹੋਏ ਨੇ। ਇਹ ਸੈਮੀ ਕਰੇਪ ਦੇ ਵਿੱਚ ਰਹੂਗਾ। ਲਵੈਂਡਰ ਜਿਹਾ ਸ਼ੇਡ, ਨਹੀਂ ਸੌਰੀ, ਪਰਪਲ ਸ਼ੇਡ ਆ ਇਹ। ਤੇ ਬਹੁਤ ਹੀ ਸੋਹਣੀ ਇਹਦੀ ਜਿਵੇਂ ਫਿਨਿਸ਼ਿੰਗ ਕੀਤੀ ਹੋਈ ਹੈ ਚਾਕਾਂ ਦੀ ਟਿਸ਼ੂ ਦੇ ਨਾਲ, ਜਿਵੇਂ ਆਪਾਂ ਕਰਦੇ ਹਾਂ ਟਿਸ਼ੂ ਦੇ ਨਾਲ ਚਾਕਾਂ ਦੀ ਫਿਨਿਸ਼ਿੰਗ। ਤੇ ਬਹੁਤ ਹੀ ਸੋਹਣਾ ਉੱਪਰ ਵਰਕ ਹੋਇਆ, ਵਿੱਚ ਆਪਾਂ ਪਰਲ ਲਗਾਏ ਹੋਏ ਆ। ਜਿਵੇਂ ਕਈ ਭੈਣਾਂ ਨੂੰ ਪਰਲ ਪਸੰਦ ਨੇ, ਕਈ ਨਹੀਂ ਵੀ ਲਾਈਕ ਕਰਦੀਆਂ, ਉਹ ਤੁਸੀਂ ਆਪਾਂ ਨੂੰ ਜਿਵੇਂ ਦੱਸ ਸਕਦੇ ਹੋ, ਜਦੋਂ ਵੀ ਤੁਸੀਂ ਆਰਡਰ ਦੇਣਾ ਹੋਵੇ ਨਾ, ਉਹਦੇ ਵਿੱਚ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਆਪਾਂ ਨੂੰ ਇਹ ਚੀਜ਼ ਨਹੀਂ ਲਾਈਕ ਕਰਦੇ, ਆਪਾਂ ਦਬਕਾ ਨਹੀਂ ਕਈ ਭੈਣਾਂ ਲਾਈਕ ਕਰਦੇ, ਤੁਸੀਂ ਉਹ ਦੱਸ ਸਕਦੇ ਹੋ ਵੀ ਆਹ ਚੀਜ਼ ਸਾਡੇ ਨਾ ਲਗਾਓ, ਆਪਾਂ ਉਹ ਨਹੀਂ ਯੂਜ਼ ਕਰਾਂਗੇ, ਹੈ ਨਾ। ਤੇ ਇਹਦੇ ਨਾਲ ਵੀ ਆਪਾਂ ਸਲਵਾਰ ਬਣਾਈ ਹੋਈ ਆ ਤੇ ਦੁਪੱਟਾ ਪਿਓਰ ਚਨੌਨ ਦਾ। ਦੁਪੱਟੇ ਸਾਰਿਆਂ ਦੇ ਚਨੌਨ ਦੇ ਰਹਿਣਗੇ। ਬਾਕੀ ਦੁਪੱਟਾ ਜਿੱਦਾਂ ਦੇ ਤੁਸੀਂ ਕਹੋਗੇ, ਉਹਦੇ ਹਿਸਾਬ ਨਾਲ ਮਾੜਾ ਮੋਟਾ ਰੇਟ ਦਾ ਫਰਕ ਪੈ ਜਾਂਦਾ ਵਾ ਸੈਮੀ ਤੇ ਚਨੌਨ ਦੇ ਵਿੱਚ। ਬਾਕੀ ਤਾਂ ਨਹੀਂ ਇੰਨਾ ਕੋਈ ਖਾਸ ਫਰਕ ਪੈਂਦਾ, ਸੈਮੀ ਤੇ ਚਨੌਨ ਦੇ ਵਿੱਚ ਥੋੜ੍ਹਾ ਫਰਕ ਪੈ ਜਾਂਦਾ ਵਾ। ਤੇ ਬਹੁਤ ਹੀ ਸੋਹਣਾ ਦੇਖ ਸਕਦੇ ਹੋ ਇਹ ਵੀ ਸੂਟ ਬਣਿਆ, ਸਿੰਪਲ ਸੋਬਰ ਜਿਹਾ, ਬਹੁਤ ਹੀ ਪਿਆਰਾ ਇਹਦਾ ਜਿਹੜਾ ਹੈਗਾ ਕਲਰ ਤੇ ਸੈਮੀ ਕਰੇਪ ਦਾ ਜਿਹੜਾ ਹੈਗਾ ਸਟੱਫ ਰਹੂਗਾ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਹੈਗਾ ਰਾਇਲ ਬਲੂ ਕਲਰ 'ਚ। ਜੀ, ਨੈਕਸਟ ਸੂਟ ਜਿਹੜਾ ਆਪਣਾ ਹੈਗਾ, ਇਹ ਵੀ ਰਾਇਲ ਬਲੂ ਕਲਰ ਦੇ ਵਿੱਚ ਆ ਤੇ ਬਹੁਤ ਸੋਹਣਾ ਇਹਦੇ ਵੀ ਕੰਮ ਕੀਤਾ ਹੋਇਆ। ਜਿਵੇਂ ਅੱਜ ਕੱਲ੍ਹ ਜ਼ਿਆਦਾ ਹੀ ਟ੍ਰੈਂਡ ਦੇ ਵਿੱਚ ਆ ਇੱਦਾਂ ਵਰਕ ਜਿਹੜਾ ਆਪਾਂ ਕੀਤਾ ਹੋਇਆ ਨਾ, ਸ਼ਰਟ ਦੇ ਜਿਵੇਂ ਘੇਰੇ ਦੇ ਵਿੱਚ ਆਪਾਂ ਕੰਮ ਕੀਤਾ, ਹਲਕਾ ਜਿਹਾ ਕੰਮ ਕੀਤਾ, ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ ਤੇ ਬਹੁਤ ਹੀ ਪਸੰਦ ਆ ਰਿਹਾ ਇੱਦਾਂ ਦਾ ਵਰਕ ਕੀਤਾ ਹੋਇਆ। ਵਿੱਚ ਸਾਰੇ ਆਪਾਂ ਦਬਕੇ ਨਾਲ ਬੂਟੀ ਦਿੱਤੀ ਹੋਈ ਆ ਤੇ ਨੈਕ ਦੇ ਉੱਪਰ ਵਰਕ ਕੀਤਾ ਹੋਇਆ। ਕਲਰ ਰਾਇਲ ਬਲੂ ਰਹੇਗਾ, ਸੈਮੀ ਕਰੇਪ ਦਾ ਸਟੱਫ ਰਹੇਗਾ ਤੇ ਇਹ ਵੀ ਜਿਵੇਂ ਭੈਣ ਨੇ ਆਪਾਂ ਨੂੰ ਕਿਹਾ ਸੀ ਇੱਕ ਰਾਇਲ ਬਲੂ ਵਿੱਚ ਆ, ਤੁਸੀਂ ਆਪਣੀ ਚੋਇਸ ਨਾਲ ਬਣਾ ਦਿਓ, ਵੀ ਜ਼ਿਆਦਾ ਹੈਵੀ ਸੂਟ ਵੀ ਨਹੀਂ ਚਾਹੀਦੇ, ਵੀ ਬੱਚੇ ਨਹੀਂ ਲਾਈਕ ਕਰਦੇ ਹੈਵੀ ਸੂਟ, ਵੀ ਫੰਕਸ਼ਨਾਂ 'ਚ ਹੀ ਪੈਂਦੇ ਆ, ਜਿੱਦਾਂ ਮਾੜੇ ਮੋਟੇ ਫੰਕਸ਼ਨ ਦੇ ਵਿੱਚ ਇਹ ਨਹੀਂ ਪੈਂਦੇਗੇ, ਤਾਂ ਕਰਕੇ ਆਪਾਂ ਉਹਨਾਂ ਲਈ ਇਹ ਹਲਕੇ ਜਿਹੇ ਸੂਟ ਰੈਡੀ ਕਰਕੇ ਭੇਜ ਰਹੇ ਹਾਂ। ਤੇ ਬਹੁਤ ਹੀ ਸੋਹਣਾ ਇਹ ਵੀ ਸੈਮੀ ਕਰੇਪ ਦੇ ਵਿੱਚ ਬਣਿਆ ਹੈ, ਬਹੁਤ ਹੀ ਪਿਆਰਾ ਵਰਕ ਹੋਇਆ ਹੈ, ਚਾਕਾਂ ਦੀ ਫਿਨਿਸ਼ਿੰਗ ਟਿਸ਼ੂ ਦੇ ਨਾਲ ਹੀ ਕੀਤੀ ਹੋਈ ਹੈ। ਤੇ ਨਾਲ ਇਹਦੇ ਵੀ ਸਲਵਾਰ ਬਣੀ। ਅੱਜ ਵਾਲੇ ਮੈਨੂੰ ਤਕਰੀਬਨ ਸਾਰੇ ਸੂਟ ਸਲਵਾਰਾਂ ਵਾਲੇ ਰਹਿਣਗੇ। ਇਹਦੇ ਨਾਲ ਵੀ ਆਪਾਂ ਚਨੌਨ ਦਾ ਦੁਪੱਟਾ ਲਾਇਆ ਹੋਇਆ। ਜਿੱਦਾਂ ਉਹਨਾਂ ਨੇ ਆਪਾਂ ਨੂੰ ਲੈਸਾਂ ਦਾ ਵੀ ਕਿਹਾ ਸੀ, ਕੋਈ ਜ਼ਿਆਦਾ ਚੌੜੀਆਂ ਲੈਸਾਂ ਨਾ ਲਗਾਇਓ, ਵੀ ਸਾਨੂੰ ਹਲਕੀ ਜਿਹੀ ਲੈਸ ਚਾਹੀਦੀ, ਆਪਾਂ ਲੈਸਾਂ ਵੀ ਉਸ ਹਿਸਾਬ ਨਾਲ ਲਾਈਆਂ ਨੇ, ਵੀ ਜ਼ਿਆਦਾ ਵੱਡੀਆਂ ਲੈਸਾਂ ਵੀ ਨਹੀਂ ਲਗਾਈਆਂ ਇਹਤੇ। ਤੇ ਬਾਕੀ ਤੁਸੀਂ ਜਿੱਦਾਂ ਕਹੋਗੇ ਹਨਾ ਵੀ ਸਾਨੂੰ ਇਸ ਕਲਰ ਦੇ ਵਿੱਚ, ਪਿਓਰ ਦੇ ਵਿੱਚ, ਸੈਮੀ ਦੇ ਵਿੱਚ, ਕਿ ਜਿਸ ਵੀ ਸਟੱਫ ਦੇ ਵਿੱਚ ਤੁਹਾਨੂੰ ਸੂਟ ਚਾਹੀਦਾ, ਆਪਾਂ ਉਸੇ ਤਰੀਕੇ ਨਾਲ ਰੈਡੀ ਕਰ ਸਕਦੇ ਹਾਂ। ਜਾਂ ਕਈ ਭੈਣਾਂ ਦਾ ਹੁੰਦਾ ਬਾਈ ਆਪਾਂ ਨੂੰ ਸਟੱਫ ਨਹੀਂ ਇਹ ਚਾਹੀਦਾ, ਜਿਹੜਾ ਤੁਸੀਂ ਸਟੱਫ ਕਹੋਗੇ ਆਪਾਂ ਉਹ ਸਟੱਫ ਦੇ ਵਿੱਚ ਵੀ ਬਣਾ ਕੇ ਦੇ ਸਕਦੇ ਹਾਂ। ਤੇ ਬਹੁਤ ਹੀ ਸੋਹਣਾ ਇਹ ਵੀ ਸੂਟ ਬਣਿਆ ਕਲਰ ਵਾਈਜ਼ ਵੀ, ਕਿਉਂਕਿ ਰਾਇਲ ਬਲੂ ਕਲਰ ਬਣ ਵੀ ਬਹੁਤ ਰਿਹਾ ਆਪਣੇ ਕੋਲੇ। ਤੇ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਦੇਖ ਸਕਦੇ ਹੋ ਨਾ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ, ਉਹ ਹੈਗਾ ਪੀਕੌਕ ਸ਼ੇਡ ਦੇ ਵਿੱਚ। ਉਹ ਵੀ ਭੈਣ ਨੇ ਆਪਾਂ ਨੂੰ ਕਲਰ ਦਿੱਤਾ ਸੀਗਾ ਪੀਕੌਕ, ਤੇ ਉਹਦੇ ਵਿੱਚ ਬਣਿਆ ਹੋਇਆ। ਬਹੁਤ ਹੀ ਪਿਆਰਾ ਨੈਕ ਦੇ ਉੱਪਰ ਤੇ ਘੇਰੇ ਦੇ ਉੱਪਰ ਤੇ ਹਲਕਾ ਜਿਹਾ ਕੰਮ ਸ਼ਰਟ ਦੇ ਚਾਕ ਘੇਰੇ ਦੇ ਵਿੱਚ ਕੀਤਾ ਹੋਇਆ ਵਾ। ਹਾਂਜੀ, ਇਹ ਰਹੇਗਾ ਪੀਕੌਕ ਸ਼ੇਡ ਤੇ ਜਿਹੜੀ ਸੈਮੀ ਰਾਅ ਸਿਲਕ ਆ, ਉਹਦੇ ਵਿੱਚ ਇਹ ਸੂਟ ਬਣਿਆ ਹੋਇਆ ਵਾ। ਬਹੁਤ ਹੀ ਸੌਫਟ ਆ, ਜਿਵੇਂ ਸਟੱਫ ਨਾ ਬਹੁਤ ਹੀ ਸੌਫਟ ਜਿਹਾ ਵਾ, ਜਿਵੇਂ ਇੱਕੋ ਜਿਹੜੀ ਪਿਓਰ ਹੁੰਦੀ ਆ ਥੋੜ੍ਹਾ ਜਿਹਾ ਖੜਮਾ ਸਟੱਫ ਹੁੰਦਾ, ਇਹ ਖੜਮਾ ਨਹੀਂ, ਬਹੁਤ ਹੀ ਸੌਫਟ ਆ। ਸਲਵਾਰ ਜਿਵੇਂ ਮਰਜ਼ੀ ਤੁਸੀਂ ਇਹਦੇ ਨਾਲ ਪਾ ਸਕਦੇ ਹੋ, ਕਿਉਂਕਿ ਜਿਹੜੀ ਆਪਣੀ ਰਾਅ ਸਿਲਕ ਹੁੰਦੀ ਆ ਉਹਦੀ ਸਲਵਾਰ ਥੋੜ੍ਹੀ ਜਿਹੀ ਫੁੱਲੀ ਜਿਹੀ ਰਹਿੰਦੀ ਹੈ ਨਾ, ਇਹਦੇ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਲੁੱਕ ਵਾਈਜ਼ ਬਿਲਕੁਲ ਹੀ ਇਹ ਜਿਵੇਂ ਕਹਿ ਲਓ ਵੀ ਖਾਦੀ ਸਿਲਕ ਆ। ਤੁਸੀਂ ਦੇਖ ਸਕਦੇ ਹੋ ਨੇੜੇ ਕਰਕੇ ਵੀ ਨਾ ਪਤਾ ਲੱਗੂਗਾ ਤੁਹਾਨੂੰ, ਜਿਵੇਂ ਉਹਦੇ ਵਿੱਚ ਹੁੰਦੀਆਂ ਨਾ ਲਾਈਨਾਂ ਜਿਹੀਆਂ, ਉਵੇਂ ਹੀ ਇਹਦੇ ਵਿੱਚ ਲਾਈਨਾਂ ਨੇ ਸਟੱਫ ਦੇ ਵਿੱਚ। ਇਹ ਸੈਮੀ ਰਾਅ ਸਿਲਕ ਆ। ਪ੍ਰਾਈਸ ਦਾ ਅੱਧੋ ਅੱਧ ਦਾ ਫਰਕ ਆ ਜਿਵੇਂ ਉਹ ਰਾਅ ਸਿਲਕ ਦੇ ਸੈਮੀ ਦੇ ਵਿੱਚ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹਲਕਾ ਜਿਹਾ ਕੰਮ ਕੀਤਾ ਹੈ ਕੁੜਤਾ ਪੱਟੀ ਦੇ ਵਿੱਚ, ਰਾਊਂਡ ਦੇ ਵਿੱਚ ਕੁੜਤਾ ਪੱਟੀ, ਟੋਟਲੀ ਦਬਕਾ ਤੇ ਛਿੱਪੀ ਦਾ ਵਰਕ ਆ ਤੇ ਬਹੁਤ ਸੋਹਣੇ ਸਲੀਵਸ ਤੇ ਇਹਦੇ ਪੈਨਲ ਦਿੱਤੇ ਹੋਏ ਆ ਦੋ। ਇਹ ਰਹੇਗੀ ਸਲਵਾਰ, ਜਿਹੜਾ ਦੁਪੱਟਾ ਰਹੇਗਾ ਇਹਦਾ ਵੀ ਚਨੌਨ ਦੇ ਵਿੱਚ ਰਹੇਗਾ। ਜਿਵੇਂ ਰਹਿਣਗੇ ਸਾਰੇ ਆਪਣੇ ਅੱਜ ਵਾਲੇ ਸੂਟ ਜਾਂ ਥੋੜ੍ਹੇ ਜਿਹੇ ਹਲਕੇ ਵਰਕ ਦੇ ਵਿੱਚ। ਭੈਣ ਨੇ ਜਿੱਦਾਂ ਆਪਾਂ ਨੂੰ ਕਿਹਾ ਸੀਗਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਬਣਾ ਕੇ ਦੇਣੇ ਆ, ਉੱਦਾਂ ਹੀ। ਬਾਕੀ ਤੁਸੀਂ ਜਿਵੇਂ ਦੱਸ ਸਕਦੇ ਹੋ ਕੰਮ ਦਾ, ਜਿਵੇਂ ਇੱਕ ਦੂਜੇ ਨੂੰ ਆਪਾਂ ਪਿਕਚਰਾਂ ਭੇਜ ਕੇ ਕਈ ਆਪਾਂ ਬੁਟੀਕਾਂ ਤੋਂ ਵੀ ਪ੍ਰਾਈਸ ਭੈਣਾਂ ਪਤਾ ਕਰਦੀਆਂ ਨੇ, ਥੋੜ੍ਹਾ ਬਹੁਤ ਫਰਕ ਪੈ ਹੀ ਜਾਂਦਾ, ਕਿਉਂਕਿ ਹਰ ਇੱਕ ਦਾ ਕੰਮ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ ਨਾ। ਸਾਨੂੰ ਪਤਾ ਹੁੰਦਾ ਵੀ ਅਸੀਂ ਕੀ ਚੀਜ਼ ਲਗਾਈ ਆ। ਜਦੋਂ ਆਪਾਂ ਦੂਸਰੀ ਬੁਟੀਕ ਦੀ ਕੋਈ ਫੋਟੋ ਦੇਖਦੇ ਹਾਂ, ਉਹਦੇ ਤੇ ਕਈ ਵਾਰ ਕਲੀਅਰ ਨਹੀਂ ਪਤਾ ਲੱਗਦਾ ਵੀ ਆਪਣਾ ਉਹਦੇ ਉੱਤੇ ਕੀ ਵਰਕ ਕੀਤਾ ਹੋਇਆ। ਹਰ ਇੱਕ ਨੇ ਆਪਣੇ ਜਿੱਦਾਂ ਵਰਕ ਕਰਦੇ ਆ, ਉਸ ਦੇ ਹਿਸਾਬ ਨਾਲ ਤੁਹਾਨੂੰ ਪ੍ਰਾਈਸ ਦੇਣੀ ਹੁੰਦੀ ਹੈ ਨਾ। ਤੇ ਨੈਕਸਟ ਸੂਟ ਜਿਹੜਾ ਹੈਗਾ ਜੀ, ਉਹ ਆਪਣਾ ਰਹੇਗਾ ਹੈਵੀ ਸੂਟ, ਪੂਰਾ ਪਿਓਰ ਕਰੇਪ ਦੇ ਵਿੱਚ ਬਣਿਆ ਹੋਇਆ ਸੂਟ। ਇਹਦੇ ਨਾਲ ਦਾ ਸੂਟ ਤੁਸੀਂ ਮੇਰੇ ਕੋਲ ਪਹਿਲਾਂ ਵੀ ਦੇਖੇ ਹੋਣੇ ਆ, ਕਈ ਕਲਰਾਂ ਦੇ ਵਿੱਚ ਬਣ ਚੁੱਕਿਆ, ਸੇਮ ਵੀ ਬਣ ਚੁੱਕਿਆ ਇਹ।
ਦੇਖ ਸਕਦੇ ਹੋ ਇਹਦਾ ਘੇਰੇ ਦੇ ਉੱਪਰ ਵਰਕ, ਬਹੁਤ ਹੀ ਸੋਹਣਾ ਜਿਹਾ ਵਰਕ ਪਰਲ ਨਾਲ ਕੀਤਾ ਹੋਇਆ, ਵਿੱਚ ਸ਼ਿੱਪੀ ਦਬਕਾ ਸਾਰਾ ਮਿਕਸ ਮਟੀਰੀਅਲ ਯੂਜ਼ ਕੀਤਾ ਹੋਇਆ ਆਪਾਂ ਇਹਦੇ ਵਿੱਚ। ਤੇ ਬਹੁਤ ਹੀ ਸੋਹਣੀ ਇਹਦੀ ਜਿਵੇਂ ਨੈਕ ਲਾਈਨ ਬਣੀ ਹੋਈ ਆ, ਉੱਪਰ ਨੂੰ ਪੈਨਲ ਜਾਂਦੇ ਆ ਵਿੱਚ। ਬਹੁਤ ਹੀ ਹੈਵੀ ਲੁੱਕ ਦੇ ਵਿੱਚ ਜਿਵੇਂ ਸੂਟ ਬਣਿਆ। ਤੁਸੀਂ ਇਹਨੂੰ ਜਿਵੇਂ ਆਪਣੇ ਘਰ ਦੇ ਕਿਸੇ ਵੀ ਫੰਕਸ਼ਨ ਦੇ ਵਿੱਚ ਆਪਣੇ ਕੋਲ ਕਰਵਾ ਸਕਦੇ ਹੋ। ਇਹ ਪਿਓਰ ਕਰੇਪ ਦੇ ਵਿੱਚ ਬਣਿਆ ਹੋਇਆ ਸੂਟ ਆ। ਤੇ ਚਾਕਾਂ ਦੇ ਉੱਪਰ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਆਪਾਂ ਬੂਟੀ ਦਿੱਤੀ ਹੋਈ ਹੈ ਚਾਕਾਂ ਦੇ ਵਿੱਚ ਨਾ, ਘੇਰੇ ਤੇ ਵਰਕ ਕੀਤਾ ਹੋਇਆ ਤੇ ਫਿਨਿਸ਼ਿੰਗ ਆਪਾਂ ਇਹਦੀ ਵੀ ਟਿਸ਼ੂ ਲਗਾ ਕੇ ਕੀਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਜਿਵੇਂ ਸੂਟ ਬਣਿਆ। ਜਿਹੜੀ ਸਲੀਵਸ ਰਹੂਗੀ, ਉਹਦੇ ਵੀ ਆਪਾਂ ਬਾਰਡਰ ਦੇ ਕੇ ਵਿੱਚ ਇੱਕ ਬੂਟਾ ਦਿੱਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸਲੀਵਸ ਦਾ ਕੰਮ ਰਹੇਗਾ, ਵਿੱਚ ਆਪਾਂ ਛੋਟੀ ਬੂਟੀ ਵੀ ਦਿੱਤੀ ਹੋਈ ਆ ਤੇ ਬਹੁਤ ਹੀ ਪਿਆਰਾ ਜਿਹਾ ਵਰਕ ਇਹਦੀ ਬੈਕ ਤੇ ਵੀ ਹੋਇਆ ਹੈ। ਜਿਵੇਂ ਹਲਕਾ ਹਲਕਾ ਜਿਹਾ ਕੰਮ ਨਾ, ਬੈਕ ਪਲੇਨ ਕਈ ਭੈਣਾਂ ਨੂੰ ਨਹੀਂ ਲਾਈਕ ਕਰਦੀਆਂ, ਆਪਾਂ ਉਹਨਾਂ ਨੂੰ ਫਿਰ ਬੈਕ ਤੇ ਵੀ ਬੂਟੀ ਦੇ ਦਈਦੀ ਆ। ਜਿੱਦਾਂ ਤੁਸੀਂ ਜਿੱਦਾਂ ਵੀ ਕਹਿ ਕੇ ਮੇਰੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਨਾ, ਵੀ ਜਿੱਦਾਂ ਤੁਹਾਨੂੰ ਚਾਹੀਦਾ ਉੱਦਾਂ ਆਪਾਂ ਕਸਟਮਾਈਜ਼ ਕਰਕੇ ਦੇ ਸਕਦੇ ਹਾਂ। ਬਹੁਤ ਹੀ ਸੋਹਣਾ ਆਈਸ ਬਲੂ ਜਿਹਾ ਕਲਰ ਰਹੇਗਾ ਇਹ ਤੇ ਨਾਲ ਬਣਿਆ ਹੋਇਆ ਸ਼ਰਾਰਾ, ਸ਼ਰਾਰਾ ਬਣਿਆ ਹੋਇਆ। ਸ਼ਰਾਰੇ ਦੇ ਉੱਪਰ ਸਾਰੇ ਦੇ ਵਿੱਚ ਆਪਾਂ ਘੇਰੇ ਦੇ ਵਿੱਚ ਕੰਮ ਦੇ ਕੇ ਉੱਪਰ ਨੂੰ ਬੂਟੀ ਦਿੱਤੀ ਹੋਈ ਆ, ਦੇਖ ਸਕਦੇ। ਜਿਹੜਾ ਆਪਾਂ ਇਹਦੇ ਸ਼ਰਟ ਦੇ ਘੇਰੇ ਤੇ ਕੰਮ ਕੀਤਾ ਹੋਇਆ, ਉਹੀ ਆਪਾਂ ਇਹਦੇ ਸ਼ਰਾਰੇ ਦੇ ਘੇਰੇ ਵਿੱਚ ਕੰਮ ਕੀਤਾ ਹੋਇਆ ਤੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਆ। ਫਿਨਿਸ਼ਿੰਗ ਇਹਦੀ ਵੀ ਆਪਾਂ ਟਿਸ਼ੂ ਤੇ ਚੰਪਾ ਲੇਸ ਨਾਲ ਦਿੱਤੀ ਹੋਈ ਆ। ਸੇਮ ਹੀ ਆਪਾਂ ਦੁਪੱਟਾ ਰੈਡੀ ਕੀਤਾ ਪਿਓਰ ਚਨੌਨ ਦੇ ਵਿੱਚ, ਪੂਰਾ ਫਲੇਅਰ ਦੁਪੱਟਾ ਰਹੇਗਾ, ਫੋਰ ਸਾਈਡ ਵਰਕ ਵਾਲਾ ਦੁਪੱਟਾ ਰਹੇਗਾ ਤੇ ਟਿਸ਼ੂ ਤੇ ਚੰਪਾ ਲੇਸ ਨਾਲ ਆਪਾਂ ਇਹਦੀ ਵੀ ਫਿਨਿਸ਼ਿੰਗ ਕੀਤੀ ਹੋਈ ਹੈ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਵਰਕ ਕੀਤਾ ਹੋਇਆ ਉੱਪਰ, ਸਾਰੇ ਦੇ ਵਿੱਚ ਬੂਟੀ ਦਿੱਤੀ ਹੋਈ ਆ ਤੇ ਪੂਰਾ ਫਲੇਅਰ ਦੁਪੱਟੇ ਦਾ ਰਹੇਗਾ, ਵਾਈਡ ਦੁਪੱਟਾ ਰਹੇਗਾ, ਦੇਖ ਸਕਦੇ ਹੋ। ਜਿਵੇਂ ਪੂਰੇ ਫੁੱਲ ਪੰਨੇ ਦੇ ਦੁਪੱਟੇ ਹੁੰਦੇ ਆ ਤੇ ਬਾਕੀ ਤੁਸੀਂ ਕਹਿ ਕੇ ਆਪਣਾ ਵੱਡਾ ਛੋਟਾ ਦੁਪੱਟਾ ਕਰਵਾ ਸਕਦੇ ਹੋ ਵੀ ਜੇ ਇਹਦੇ ਵਿੱਚ ਕਈ ਭੈਣਾਂ ਨਹੀਂ ਸੰਭਾਲ ਸਕਦੀਆਂ, ਕਹਿ ਦਿੰਦੀਆਂ ਨੇ ਵੀ ਮੈਨੂੰ ਥੋੜ੍ਹਾ ਛੋਟਾ ਦੁਪੱਟਾ ਲੈ ਦਿਓ ਹਨਾ, ਫਿਰ ਆਪਾਂ ਉਹਨੂੰ ਛੋਟਾ ਵੀ ਕਰ ਸਕਦੇ ਹਾਂ। ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਫਿਨਿਸ਼ਿੰਗ ਜਿਹੜੀ ਹੈਗੀ ਆ ਇਹਦੀ ਵਰਕ ਦੀ ਹੋਈ ਹੋਈ ਤੇ ਟਿਸ਼ੂ ਲਗਾ ਕੇ ਆਪਾਂ ਨੀਚੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਤੁਸੀਂ ਸੇਮ ਸਟੱਫ ਨਾਲ ਵੀ ਕਰਵਾ ਸਕਦੇ ਹੋ ਤੇ ਬਨਾਰਸੀ ਸਟੱਫ ਨਾਲ ਵੀ ਕਰਵਾ ਸਕਦੇ ਹੋ। ਪਿਓਰ ਚਨੌਨ ਦਾ ਦੁਪੱਟਾ ਤੁਸੀਂ ਔਰਗੈਂਜ਼ਾ ਦਾ ਵੀ ਕਰਵਾ ਸਕਦੇ ਹੋ, ਆਪਣੀ ਚੁਆਇਸ ਦੇ ਹਿਸਾਬ ਨਾਲ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਆਈਸ ਬਲੂ ਤੇ ਵਰਕ ਦੀ ਕੁਆਲਿਟੀ ਦਾ ਤੁਹਾਨੂੰ ਪਤਾ ਹੀ ਆ, ਬਹੁਤ ਜ਼ਿਆਦਾ ਆਪਣੇ ਕੋਲ ਇਹ ਕਲਰ ਦੇ ਵਿੱਚ ਵਰਕ ਦੇ ਵਿੱਚ ਵੀ ਸੂਟ ਬਣ ਚੁੱਕੇ ਆ ਤੇ ਤੁਸੀਂ ਸੇਮ ਵੀ ਬਣਵਾ ਸਕਦੇ ਹੋ, ਆਪਣੀ ਚੁਆਇਸ ਦੇ ਕਲਰ ਤੇ ਵੀ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸੂਟ ਜਿਹੜਾ ਹੈਗਾ ਆਪਣਾ ਬਹੁਤ ਹੀ ਸੋਹਣਾ ਸੂਟ ਬਣਿਆ ਇਹ ਵੀ। ਇਹਦੇ ਨਾਲ ਦੇ ਆਪਾਂ ਕਲਰ ਪਹਿਲਾਂ ਵੀ ਬਣਾ ਚੁੱਕੇ ਹਾਂ, ਸੇਮ ਉਹ ਭੈਣ ਦੇ ਇਹ ਘਰ ਜਾਣੇ ਆ ਸੂਟ, ਪਰ ਡਿਜ਼ਾਈਨ ਦਾ ਰਹੇਗਾ ਫਰਕ ਵਿੱਚ। ਬਹੁਤ ਹੀ ਸੋਹਣਾ ਚਾਕੇ ਦਾ ਬੜਾ ਬਰੀਕੀ ਜਿਹੀ ਨਾਲ ਕੰਮ ਕੀਤਾ ਹੋਇਆ, ਦੇਖ ਸਕਦੇ ਹੋ। ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਇਹ ਮਦਰ ਡਾਟਰ ਦੇ ਸੂਟ ਰਹਿਣਗੇ, ਸੇਮ ਕਲਰ ਤੇ ਸੇਮ ਡਿਜ਼ਾਈਨ ਦੇ ਵਿੱਚ ਬਣੇ ਹੋਏ ਆ, ਦੇਖ ਸਕਦੇ ਹੋ। ਸੇਮ ਕਲਰ ਤੇ ਸੇਮ ਡਿਜ਼ਾਈਨ ਦੇ ਵਿੱਚ ਇਹ ਸੂਟ ਬਣੇ ਆ। ਨੈਕ ਦੇ ਉੱਪਰ ਬਹੁਤ ਹੀ ਸੋਹਣਾ ਹੈਵੀ ਵਰਕ ਹੋਇਆ ਹੈ। ਰਾਊਂਡ ਦੇ ਵਿੱਚ ਆਪਾਂ ਹਲਕੀ ਜਿਹੀ ਬੀ ਦਿੱਤੀ ਆ, ਬਹੁਤ ਹੀ ਪਿਆਰਾ ਜਿਹਾ ਵਰਕ ਨੈਕ ਦੇ ਉੱਪਰ ਹੋਇਆ ਹੈ। ਸਲੀਵਸ ਦੇ ਵਿੱਚ ਆਪਾਂ ਡਬਲ ਬਾਰਡਰ ਦਿੱਤੀ ਹੋਈ ਆ ਤੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਹੈ, ਦੇਖ ਸਕਦੇ ਹੋ। ਸਲੀਵ ਦੇ ਵਿੱਚ ਵੀ ਬਹੁਤ ਹੀ ਸੋਹਣਾ ਬੜਾ ਬਰੀਕੀ ਜਿਹੀ ਦਾ ਕੰਮ ਕੀਤਾ ਹੋਇਆ ਹੈ।
ਬਹੁਤ ਹੀ ਸੋਹਣਾ ਜਿਵੇਂ ਸੂਟ ਬਣਿਆ ਤੇ ਨਾਲ ਇਹਦੇ ਜਿਹੜੀ ਆਪਾਂ ਸਲਵਾਰ ਰੈਡੀ ਕੀਤੀ ਆ, ਸਲਵਾਰ ਦੇ ਵੀ ਆਪਾਂ ਪੌਂਚਿਆਂ ਤੇ ਸੇਮ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ। ਇੱਕ ਇੱਕ ਆਪਾਂ ਬੂਟਾ ਦੇ ਕੇ ਵਿੱਚ ਜਿਹੜਾ ਸਲੀਵਸ ਦੇ ਵਰਕ ਦਿੱਤਾ ਹੋਇਆ ਵੀ ਆਪਾਂ ਪੌਂਚਿਆਂ ਤੇ ਦਿੱਤਾ ਹੋਇਆ ਤੇ ਨਾਲ ਆਪਾਂ ਇਹਦੇ ਇੱਕ ਇੱਕ ਸਲਵਾਰ ਦੇ ਵਿੱਚ ਬੂਟਾ ਦਿੱਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆ। ਇਹ ਦੋ ਸੂਟ ਬਣੇ ਆ ਮਦਰ ਡਾਟਰ ਦੇ ਸੇਮ, ਸਿਰਫ ਇੱਕ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਦਾ ਫਰਕ ਰੱਖਿਆ, ਬਾਕੀ ਉਹਨਾਂ ਨੇ ਕਿਹਾ ਸੀਗਾ ਸਾਡਾ ਸੇਮ ਸੂਟ ਬਣ ਕੇ ਆਵੇ। ਬਹੁਤ ਹੀ ਪਿਆਰਾ ਜਿਹਾ ਦੇਖ ਸਕਦੇ ਹੋ ਦੁਪੱਟਾ ਰੈਡੀ ਹੋਇਆ ਹੈ ਪਿਓਰ ਚਨੌਨ ਦੇ ਵਿੱਚ। ਫੋਰ ਸਾਈਡ ਬਾਰਡਰ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਬਾਰਡਰ ਬਣੀ ਹੋਈ ਆ ਫੋਰ ਸਾਈਡ ਦੇ ਵਿੱਚ। ਹੈਵੀ ਲੁੱਕ ਦੇ ਵਿੱਚ ਜਿਵੇਂ ਸੂਟ ਬਣ ਕੇ ਜਾ ਰਿਹਾ, ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਫਿਨਿਸ਼ਿੰਗ ਆਪਾਂ ਟਿਸ਼ੂ ਤੇ ਪਰਲ ਵਾਲੀ ਲੇਸ ਦੇ ਕੇ ਕੀਤੀ ਹੋਈ ਆ, ਬੜੀ ਸੋਹਣੀ ਲੱਗ ਰਹੀ ਹੈ। ਲੈਸ ਵੀ ਦਿੱਤੀ ਹੋਈ ਨੇ, ਕਿਉਂਕਿ ਪਹਿਲਾਂ ਹੀ ਬਹੁਤ ਹੈਵੀ ਵਰਕ ਸੀ, ਤਾਂ ਕਰਕੇ ਆਪਾਂ ਇਹਦੇ ਵਿੱਚ ਜਿਵੇਂ ਹਲਕਾ ਜਿਹਾ ਪਰਲ ਵਾਲੀ ਲੇਸ ਦੇ ਕੇ ਨਾਲ ਟਿਸ਼ੂ ਨਾਲ ਫਿਨਿਸ਼ਿੰਗ ਕਰਤੀ ਆ। ਇਹ ਦੋਨੇ ਸੂਟ ਸੇਮ ਹੀ ਬਣੇ ਆ, ਸੇਮ ਵਰਕ ਸਲਵਾਰਾਂ ਤੇ ਰਹੂਗਾ ਤੇ ਸੇਮ ਵਰਕ ਇਹਨਾਂ ਦੇ ਦੁਪੱਟਿਆਂ ਤੇ ਰਹੂਗਾ। ਸੇਮ ਜਿੱਦਾਂ ਉਹ ਤੁਹਾਨੂੰ ਉਹ ਦਿਖਾਇਆ, ਸਿਰਫ ਜਿਵੇਂ ਤੁਹਾਨੂੰ ਦੱਸਿਆ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਦਾ ਫਰਕ ਪਾਇਆ, ਹੋਰ ਆਪਾਂ ਕਿਸੇ ਚੀਜ਼ ਦਾ ਫਰਕ ਨਹੀਂ ਕੀਤਾ ਇਹਦੇ ਵਿੱਚ। ਸਿਰਫ ਦੁਪੱਟੇ ਦੀ ਜਿਹੜੀ ਵਿੱਚ ਆਪਾਂ ਲੇਸ ਦਿੱਤੀ ਆ, ਉਹਦਾ ਹੀ ਫਰਕ ਕੀਤਾ ਤੇ ਸੇਮ ਦੂਸਰੀ ਸ਼ਰਟ ਤੇ ਵਰਕ ਰਹੇਗਾ। Same work, same colour, same style, ਬਹੁਤ ਹੀ ਸੋਹਣਾ ਦੇਖ ਸਕਦੇ ਹੋ ਇਹ ਵੀ ਸੂਟ ਬਣਿਆ ਵਾ। ਕਲਰ ਵੀ ਸੇਮ ਹੈ, ਸੈਮੀ ਕਰੇਪ ਦੇ ਵਿੱਚ ਇਹ ਸੂਟ ਬਣੇ ਹੋਏ ਆ। ਤੁਸੀਂ ਇਹਨਾਂ ਨੂੰ ਆਪਣੀ ਚੁਆਇਸ ਦੇ ਕਲਰ ਤੇ ਆਪਣੀ ਚੁਆਇਸ ਦੇ ਸਟੱਫ ਦੇ ਉੱਪਰ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਸੂਟ ਨੇ, ਕਲਰ ਵੀ ਬਹੁਤ ਸੋਹਣੇ। ਭੈਣ ਹੁਣਾਂ ਦੇ ਘਰ ਥੀਮ ਆ, ਆਪਾਂ ਪਹਿਲਾਂ ਵੀ ਇਹਦੇ ਨਾਲ ਦੇ ਦੋ ਸੂਟ ਬਣਾਏ ਨੇ ਸੇਮ ਕਲਰ ਦੇ ਵਿੱਚ ਹੀ। ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਵੈਡਿੰਗ ਦੇ ਵਿੱਚ ਥੀਮ ਕਲਰ ਚੱਲਦੇ ਆ ਹਨਾ, ਸਾਰੇ ਉੱਦਾਂ ਹੀ ਬਣਵਾਉਂਦੇ ਆ ਤੇ ਇਹ ਵੀ ਆਪਾਂ ਉਸੇ ਤਰੀਕੇ ਨਾਲ ਰੈਡੀ ਕੀਤਾ ਵਾ। ਹਾਂਜੀ, ਨੈਕਸਟ ਸੂਟ ਵੀ ਤੁਸੀਂ ਪਹਿਲਾਂ ਵੀ ਇਹ ਬਣਿਆ ਦੇਖਿਆ ਹੋਊਗਾ। ਪਹਿਲਾਂ ਆਪਾਂ ਬਣਾਇਆ ਸੀ ਗਰਾਰੇ ਸੂਟ ਨਾਲ, ਸ਼ਾਰਟ ਸ਼ਰਟ ਦੇ ਨਾਲ, ਹੁਣ ਬਣਾਏ ਆਪਾਂ ਲਹਿੰਗਾ। ਬਹੁਤ ਹੀ ਸੋਹਣਾ ਇਹ ਵੀ ਸੂਟ ਬਣਿਆ ਹੋਇਆ ਫੁਲਕਾਰੀ ਵਾਲਾ, ਜਿਵੇਂ ਤੁਸੀਂ ਜਾਗੋ ਲਈ ਵੇਅਰ ਕਰ ਸਕਦੇ ਹੋ ਇਹਨੂੰ। ਤੇ ਬਹੁਤ ਹੀ ਸੋਹਣੇ ਜਿਵੇਂ ਇਹਦੇ ਵਿੱਚ ਆਪਾਂ ਥ੍ਰੈਡ ਯੂਜ਼ ਕੀਤੇ ਆ, ਮਜੈਂਟਾ, ਔਰੇਂਜ, ਯੈਲੋ ਤੇ ਗੋਟਾ ਪੱਟੀ ਦਾ ਵਿੱਚ ਕੰਮ ਦਿੱਤਾ ਹੋਇਆ। ਬਹੁਤ ਹੀ ਸੋਹਣੀ ਆਪਾਂ ਜਿਹੜੀ ਇਹਦੇ ਵਿੱਚ ਹੈਂਗਿੰਗ ਵਾਲੀ ਲੇਸ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਬਣਿਆ ਹੋਇਆ ਸੂਟ ਆ ਇਹ ਤੇ ਨੈਕ ਲਾਈਨ ਬਹੁਤ ਸੋਹਣੀ, ਫੁਲਕਾਰੀ ਦਾ ਸਾਰਾ ਵਰਕ ਰਹੇਗਾ, ਦੇਖ ਸਕਦੇ ਹੋ ਫੁਲਕਾਰੀ ਵਰਕ ਰਹੇਗਾ। ਸਲੀਵਸ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਸਲੀਵਸ ਦੇ ਉੱਪਰ ਵੀ ਆਪਾਂ ਵਰਕ ਸੇਮ ਦਿੱਤਾ ਹੋਇਆ। ਜਿਹੜਾ ਆਪਾਂ ਫਰੰਟ ਤੇ ਵਰਕ ਬਾਰਡਰ ਵਾਲਾ ਕੀਤਾ ਹੋਇਆ, ਉਹੀ ਵਰਕ ਆਪਾਂ ਇਹਦੇ ਬੈਕ ਤੇ ਵੀ ਦਿੱਤਾ ਹੋਇਆ। ਸ਼ਾਰਟ ਸ਼ਰਟ ਰਹੇਗੀ ਇਹ ਤੇ ਨਾਲ ਆਪਾਂ ਹੈਂਗਿੰਗ ਵਾਲੀ ਲੇਸ ਦਿੱਤੀ ਆ। ਦੁਪੱਟਾ ਵੀ ਬਹੁਤ ਹੀ ਸੋਹਣਾ ਬਣਿਆ ਹੋਇਆ ਇਹਦਾ, ਸੈਮੀ ਰਾਅ ਸਿਲਕ ਦੇ ਵਿੱਚ ਇਹ ਸੂਟ ਬਣਿਆ ਹੋਇਆ। ਬੋਟਲ ਗ੍ਰੀਨ ਕਲਰ ਹੈਗਾ ਇਹਦਾ। ਇਹ ਆਪਣੀ ਉਸ ਵੀਡੀਓ ਨੂੰ ਦੇਖ ਕੇ ਭੈਣ ਨੇ ਆਪਾਂ ਨੂੰ ਆਰਡਰ ਦਿੱਤਾ ਤੇ ਦੁਪੱਟੇ ਤੇ ਆਪਾਂ ਫੋਰ ਸਾਈਡ ਵਰਕ ਕੀਤਾ ਹੋਇਆ। ਜਦੋਂ ਦੁਪੱਟਾ ਉੱਪਰ ਲਿਆ ਹੋਣਾ ਨਾ, ਬਹੁਤ ਹੀ ਸੋਹਣਾ ਲੱਗਣਾ ਇਹ ਦੁਪੱਟਾ ਫੁਲਕਾਰੀ ਵਾਲਾ।
ਇੱਕ ਮਿੰਟ।
ਹਾਂਜੀ, ਦੁਪੱਟਾ ਬਹੁਤ ਹੀ ਪਿਆਰਾ ਬਣਿਆ ਹੋਇਆ, ਜਦੋਂ ਉੱਪਰ ਲਿਆ ਵੀ ਹੋ ਨਾ ਸਿਰ ਤੇ, ਬਹੁਤ ਹੀ ਸੋਹਣੀ ਫੁਲਕਾਰੀ ਲੱਗਣੀ ਹੈ ਇਹ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਤੇ ਨਾਲ ਜਿਹੜਾ ਆਪਾਂ ਇਹਦੇ ਰੈਡੀ ਕੀਤਾ ਹੋਏਗਾ ਲਹਿੰਗਾ, ਤੇ ਲਹਿੰਗਾ ਆਪਣਾ ਵਿਦਆਊਟ ਵਰਕ ਰਹੇਗਾ, ਭੈਣ ਨੇ ਉਹਦੇ ਤੇ ਵਰਕ ਨਹੀਂ ਕਰਾਇਆ। ਆਪਾਂ ਲੇਸਿਸ ਲਾ ਕੇ ਉਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਦੇਖ ਸਕਦੇ ਹੋ। ਲੇਸਿਸ ਲਾ ਕੇ ਆਪਾਂ ਲਹਿੰਗੇ ਦੀ ਫਿਨਿਸ਼ਿੰਗ ਕੀਤੀ ਹੈ। ਹਰ ਇੱਕ ਕਲੀ ਦੇ ਉੱਪਰ ਆਪਾਂ ਲੇਸ ਲਗਾਈ ਆ। ਬਹੁਤ ਹੀ ਸੋਹਣੇ ਆਪਾਂ ਹੈਂਡ ਵਰਕ ਦੇ ਜਿਹੜੇ ਹੈਗੇ ਆ ਲਟਕਣ ਦਿੱਤੇ ਆ।
ਤੇ ਪੂਰਾ ਫਲੇਅਰ ਦੇ ਵਿੱਚ ਇਹ ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣਾ ਲਹਿੰਗਾ ਬਣਿਆ ਹੋਇਆ, ਪੂਰਾ ਹੈਵੀ ਲੁੱਕ ਦੇ ਵਿੱਚ ਲਹਿੰਗਾ ਰੈਡੀ ਕੀਤਾ ਵਾ। ਜਿਵੇਂ ਭੈਣ ਨੇ ਆਪਾਂ ਨੂੰ ਕਿਹਾ ਸੀਗਾ ਵੀ ਮੈਨੂੰ ਪੂਰਾ ਹੈਵੀ ਲੁੱਕ ਚਾਹੀਦੀ ਹੈ, ਵਿਦਆਊਟ ਕੇਨ ਚਾਹੀਦਾ, ਆਪਾਂ ਇਹਦੇ ਵਿੱਚ ਓਨਲੀ ਬੁਕਰਮ ਲਾਈ ਹੋਈ ਆ। ਤੇ ਬਹੁਤ ਹੀ ਪਿਆਰਾ ਜਿਵੇਂ ਦੇਖ ਸਕਦੇ ਹੋ, ਉੱਪਰ ਆਪਾਂ ਸਾਰੇ ਲੇਸਾਂ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਆ ਤੇ ਬਾਰਡਰ ਤੇ ਵੀ ਆਪਾਂ ਸੇਮ ਵਰਕ ਨਾਲ ਦੀਆਂ ਮਿਲਦੀਆਂ ਜੁਲਦੀਆਂ ਲੇਸਾਂ ਲਾ ਕੇ ਇਹਨੂੰ ਫਿਨਿਸ਼ਿੰਗ ਕੀਤੀ ਹੋਈ ਆ। ਤੁਸੀਂ ਇਦਾਂ ਦੀ ਵੀ ਆਪਣੇ ਆਪ ਕੋਲੋਂ ਡਰੈਸਿਸ ਰੈਡੀ ਕਰਵਾ ਸਕਦੇ ਹੋ। ਤੇ ਬਹੁਤ ਹੀ ਸੋਹਣਾ ਕਲਰ ਆ, ਸੈਮੀ ਰਾਅ ਸਿਲਕ ਦੇ ਵਿੱਚ ਸੂਟ ਬਣਿਆ ਹੋਇਆ। ਇਦਾਂ ਦੇ ਤੁਸੀਂ ਆਰਡਰ ਦੇਣ ਲਈ ਆਪਣਾ ਜਿਹੜਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ 7888350233 ਦੇ ਉੱਪਰ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਪ੍ਰਾਈਸ ਲੈਣ ਲਈ ਪਲੀਜ਼ ਪਹਿਲਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਫੋਟੋ ਜ਼ਰੂਰ ਭੇਜਿਆ ਕਰੋ WhatsApp ਤੇ, ਫਿਰ ਪ੍ਰਾਈਸ ਲਿਆ ਕਰੋ, ਕਿਉਂਕਿ ਕਈ ਭੈਣਾਂ ਜਿਵੇਂ ਪਹਿਲਾਂ ਪ੍ਰਾਈਸ ਪੁੱਛਣ ਲਈ ਮੈਨੂੰ ਕਾਲ ਲਾ ਲੈਂਦੀਆਂ ਨੇ, ਫਿਰ ਸੂਟ ਦਾ ਨਹੀਂ ਪਤਾ ਹੁੰਦਾ ਵੀ ਕਿਹੜਾ ਸੂਟ ਆ, ਤੇ ਫਿਰ ਬਾਅਦ 'ਚ ਪਿਕਚਰ ਭੇਜਦੇ। ਪਹਿਲਾਂ ਪਿਕਚਰ ਭੇਜ ਦਿਆ ਕਰੋ, ਫਿਰ ਆਪਾਂ ਨੂੰ ਪ੍ਰਾਈਸ ਦੱਸਣਾ ਸੌਖਾ ਹੋ ਜਾਂਦਾ। ਹਾਂਜੀ, ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।